ਮੰਮੀ ਪਰਾਂ ਆ, ਪਰਾਂ ਆ, ਪਰਾਂ ਆ, ਪਰਾਂ।
ਗਾਟ ਆ ਹੁਣ ਗੱਗੂ ਦੀਂਦਾ ਹੀ। ਅੱਗੇ ਵਿੱਚ ਤਾਂ ਭੈਣ ਦਾ ਵੀਰ ਗਵਾਚਾ ਫਿਰਦਾ।
ਟਰੈਕਟਰ ਉੱਪਰ ਚੜ੍ਹਦੇ ਲੱਗੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੈ? Hi everybody, hello, good morning, good morning. ਹਾਂਜੀ, ਹੋ ਗਈ ਗੱਲ। ਮੱਕੀ ਕਿੱਡੀ ਕਿੱਡੀ ਹੋ ਗਈ ਆਪਣੀ ਵੇ ਅਜੇ ਉਹ ਬਾਉ ਚਾਰ ਪਾਏਂਗੇ। Good morning. ਆ ਇੰਨਾ ਕੁ ਖਲਾਰਾ ਹੁਣ ਆਪਾਂ ਸਾਫ਼ ਕਰਾਂਗੇ ਘਰੇ ਆ ਆਪਾਂ ਐਂ ਪੂਰੀ ਸਫਾਈ। ਰਾਜੇ ਦਾ ਟਰੈਕਟਰ ਪਿੱਛੇ ਖੜਾ, ਇਹਦਾ ਆਪਾਂ ਹਜੇ ਵੀ ਬਹੁਤ ਫਾਇਦਾ ਲਵਾਂਗੇ। ਲਓ ਵੀ ਮਿੱਤਰੋ, ਮੱਕੀ ਨੂੰ ਤੀਜਾ ਪਾਣੀ ਲੱਗ ਗਿਆ, ਥੋੜਾ ਜਿਹਾ ਗਰਮੀ ਵੱਧ ਗਈ ਆ। ਅੱਜ ਸਪਰੇਅ ਵੀ ਚਾੜ ਦੇਣੀ ਆ। ਕਿੱਥੋਂ ਆਉਣਾ ਬੰਦੇ ਨੇ ਦੱਸ?
ਸਰੀ ਤੋਂ ਕਿਸੇ ਬੰਦੇ ਨੇ ਆਉਣਾ ਹੋਵੇ
ਤੇ ਸਾਨੂੰ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਨਾ? ਤੇ ਸਾਨੂੰ ਇਹ ਚੀਜ਼ ਬਣਾਉਣੀ ਨਿੱਕੀ ਜੀ, ਠੀਕ ਹੈ ਬਾਲ ਸਾਹਿਬ? ਇਹ ਇਹਦੇ ਛੋਟੇ ਵੱਡੇ ਭਰਾ ਵਾ ਤੇ sanover ਦੇ ਵੱਡੇ ਭਰਾ ਵਾ। ਹਾਂ, ਇਹ ਇੱਕੋ ਮਿੱਕੇ ਹੀ ਆ ਸਾਰੇ। ਅਸੀਂ ਮੈਨੂੰ ਲੱਗਦਾ ਥੋੜਾ ਜਿਹਾ ਵਿੰਗਾ ਕਰ ਬੈਠੇ ਇਹਨੂੰ, ਟਰੈਕਟਰ 'ਚ ਜ਼ੋਰ ਥੋੜਾ ਜਿਹਾ ਜ਼ਿਆਦਾ ਰਾਜੇ ਵਾਲੇ 'ਚ, ਤੇ ਬਾਈ ਵਿੰਗਾ ਹੋ ਗਿਆ ਹੈਂ। ਦੂਜਾ ਕਿੱਥੇ? ਉਹ ਚੱਕ ਆ ਗੋਲ ਕਰਕੇ ਆਪਾਂ ਅੱਜ ਨੱਪ ਦਈਏ। 107 ਟਰਾਲੀਆਂ, 107 ਹੋ ਗਈਆਂ, ਬਸ ਸਹੀ। ਓ ਦੋ ਕੁ ਬੈਕ ਕਰਕੇ ਲਾ ਦੇ ਓਏ। ਹਾਂ, ਇਹ ਤੋੜੀ ਚੜਨੀ ਆ। ਕਿਸ਼ਨਪੁਰੇ ਦਾ ਡਰਾਈਵਰ ਵੇਖ ਲਓ ਇੱਕ। ਲਾ ਲਾ, ਪਤਾ ਨੀ ਲੱਗਣਾ ਅੱਜ ਤੇਰੀ ਜ਼ੋਰ ਜਵਾਨੀ ਦਾ। ਏ ਮੰਮੀ ਪਰਾਂ ਆ, ਪਰਾਂ ਆ, ਪਰਾਂ ਆ, ਪਰਾਂ ਆ ਮਾਤਾ।
ਤੂੰ ਤਾਂ ਮੇਰੇ ਤੇ ਵੀ ਸੁੱਟੇਗਾ ਭਰਾਵਾ, ਤੁਹਾਡਾ ਨਹੀਂ ਪਤਾ ਇਹ ਕਿੱਧਰ ਨੂੰ ਮਾਰ ਦਿੰਦਾ ਵਾ, ਪੁੱਠੇ ਪਾਸੇ ਹੀ ਆ ਜਾਂਦਾ ਇਹ ਤਾਂ।
ਹੈ ਨੀ ਡਰਾਈਵਰ ਚੋਟੀ ਦੇ। ਆਹ ਜਿਹੜੀ ਬਾਬਿਆਂ ਦੀ ਡੋਲਣੀ ਲੈਣ
ਮਲ ਕੇ
ਆਹ ਫੜ, ਇਹਦੇ ਚਾਹ ਨਿਕਲੇਗੀ ਮਲਿਆ।
ਬੀਬਾ ਮੇਰਾ ਦਿਲ ਕਰਦਾ ਮੈਂ ਵੀ ਬਾਬਾ
ਬਣ ਗਿਆ।
ਆਵੇ ਦਾੜੀ ਪੱਟ।
ਪਾਣੀ ਫੜੋ ਯਾਰ, ਡਰਿੰਕ ਵਾਟਰ।
ਵਾਹ ਜੀ ਵਾਹ, ਕੀ ਬਾਤ ਹੈ ਸਿੰਗਰ ਸਾਹਿਬ, ਓ ਮਾਈ ਗॉड। ਆ ਹੁਣ ਗੱਗੂ ਦੀਂਦਾ ਹੀ।
ਅੱਗੇ ਵਿੱਚ ਤਾਂ ਭੈਣ ਦਾ ਵੀਰ ਗਵਾਚਾ ਫਿਰਦਾ।
ਉਹ ਟਰੈਕਟਰ ਉੱਪਰ ਚੜ੍ਹਦੇ ਲੱਗੇ ਅੱਗੇ ਹੋਣਾ ਗੁੱਗੂ ਤੇ ਵਾਲਾ।
ਅੱਗੇ ਲਾਈਟ ਬੰਦ ਕੀਤੀ ਤੇ ਲੱਭਿਆ ਹੀ ਨਹੀਂ, ਮਾਂ ਲੱਭਿਆ ਭੈਣ ਦਾ ਵੀਰ। ਆਵੇ ਚਿੱਟੀ ਲਾਈਨ ਵਿਚਾਲੇ ਤਾਂ ਹੀ ਆ ਵੇ ਝੱਗੇ ਦੇ ਵੀ ਹੈਗਾ ਆ, ਲੈਣ ਲਵਾਣੀ ਪੈਂਦੀ ਵੀ ਹੈਗਾ ਆ।
ਤੇਲ ਲਵਾਉਣੀ ਪੈਂਦੀ, ਹੈਗਾ ਬੰਦਾ ਦਿਖ ਜਾਂਦਾ।
ਵੇਖੀਏ ਬਾਈ ਟਰੈਕਟਰ ਗਿਆ ਲਿਆ ਪਾ 10 ਗਏ ਨਾ, ਗੱਗੂ ਗਵਾਚਾ ਲੈ।
1, 2, 3, 4, 5, 6।
10 ਹੈਗਾ ਸੀ ਆ।
6 ਤੇ ਉਹ ਆ ਗਿਆ, 10 ਨਹੀਂ ਕਹਿੰਦੇ ਦਿੱਤੇ।
ਉਹ ਕੁੜੀ ਆ ਜੂਮ ਕਰਨਾ ਆ ਵੇਖੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।